ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ। ਮੇਰੀ ਤਾਂ ਅੱਜ ਆਵਾਜ਼ ਵੀ ਨਹੀਂ ਨਿਕਲਦੀ, ਛਿੱਕਾਂ ਵੀ ਆ ਰਹੀਆਂ, ਬਹੁਤ ਜ਼ਿਆਦਾ ਨਿਛਾਂ ਨਾਲ ਬੁਰਾ ਹਾਲ ਹੈ। ਮੈਡੀਸਿਨ ਲੈ ਕੇ ਆਈ ਹਾਂ, ਬੁਖਾਰ ਵੀ ਸੌ ਤੋਂ ਉੱਪਰ ਹੀ ਹੈ। ਅਤੇ ਕੱਲ੍ਹ ਘਰ ਦੀ ਡਸਟਿੰਗ ਕਰਵਾਈ, ਕੰਮ ਕਾਰ ਆਪ ਵੀ ਬਹੁਤ ਕਰਨਾ ਪਿਆ ਨਾਲ, ਹੈ ਨਾ। ਮੈਂ ਚਲੋ ਘਰ ਦੀ ਸਾਫ਼ ਸਫਾਈ ਹੋ ਜਾਂਦੀ ਹੈ, ਦੀਵਾਲੀ 'ਤੇ ਹੀ ਹੁੰਦਾ। ਅਤੇ ਪਰ ਪੁੱਛੋ ਨਾ, ਡਸਟਿੰਗ ਕਰਾਉਂਦੇ ਆ ਫਿਰ ਆਪਣੇ ਜਿਹੜੇ ਹਾਲ ਹੋਏ ਆ, ਕਿਉਂਕਿ ਮੈਨੂੰ ਡਸਟ ਤੋਂ ਅਕਸਰ ਅਲਰਜੀ ਹੁੰਦੀ ਹੈ ਅਤੇ ਜਿਹਦੇ ਕਰਕੇ ਇਹ ਹਾਲ ਹੋ ਗਏ। ਅਤੇ ਚਲੋ ਫਿਰ ਵੀ ਮੈਂ ਕਿਹਾ ਚੱਲ ਕੱਲ੍ਹ ਵੀ ਵੀਡੀਓ ਨਹੀਂ ਸੀ ਪਾਈ ਅਤੇ ਅੱਜ ਆਪਾਂ ਵੀਡੀਓ ਜ਼ਰੂਰ ਬਣਾਉਂਦੇ ਹਾਂ, ਭਾਵੇਂ ਕੁਛ ਹੋਵੇ ਕੋਈ ਨਹੀਂ। ਜਿਹੜੀ ਬਿਮਾਰੀ ਹੁੰਦੀ ਹੈ ਉਹ ਤਾਂ ਆਉਂਦੀ ਜਾਂਦੀ ਰਹਿੰਦੀ ਹੈ ਔਰ ਤਬੀਅਤ ਦਾ ਇੱਦਾਂ ਹੀ ਹੈ, ਕਿਉਂਕਿ ਕੋਲਡ ਹੋਇਆ ਅਤੇ ਖਾਂਸੀ ਰੇਸ਼ਾ, ਨੱਕ 'ਚੋਂ ਪਾਣੀ ਆ ਰਿਹਾ, ਨਿੱਛਾਂ ਬਹੁਤ ਆ ਰਹੀਆਂ ਅਤੇ ਬੁਰਾ ਹਾਲ ਹੋ ਗਿਆ। ਅਤੇ ਸਵੇਰ ਦੀ ਮੈਂ ਸਕੂਲ ਵੀ ਗਈ ਸੀ, ਆ ਕੇ ਟਿਊਸ਼ਨ ਵੀ ਪੜ੍ਹਾਈ, ਪਰ ਫਿਰ ਵੀ ਜਿਹੜੀ ਤਬੀਅਤ ਆ ਉਹ ਇੱਦਾਂ ਹੀ ਸੀਗੀ। ਚਲੋ ਮੈਂ ਕਿਹਾ ਕੋਈ ਗੱਲ ਨਹੀਂ, ਆਪਣੀ ਭੈਣ ਭਰਾ ਆ, ਜੇ ਬਾਕੀ ਸਾਰੇ ਜਗ੍ਹਾ 'ਤੇ ਮੈਂ ਇੱਦਾਂ ਹੀ ਘੁੰਮ ਆਈ ਅਤੇ ਵੀਡੀਓ ਵੀ ਇੱਦਾਂ ਹੀ ਬਣਾ ਲੈਂਦੇ ਹਾਂ। ਹਿੰਮਤ ਕਰਕੇ ਹੁਣ ਬਣਾਈ ਆ, ਕਿਉਂਕਿ ਕੰਮਕਾਰ ਵੀ ਕਰਨਾ ਹੁੰਦਾ। ਕੱਲ੍ਹ ਵੀ ਸਕੂਲ ਜਾਣਾ, ਫਿਰ ਪੰਜ ਛੁੱਟੀਆਂ ਦੀਵਾਲੀ ਦੀਆਂ। ਅਤੇ ਹੁਣ ਹੌਲੀ ਹੌਲੀ ਚਲੋ ਹੌਸਲਾ ਹਿੰਮਤ ਕਰਕੇ ਆਪਾਂ ਕਰੀ ਜਾਂਦੇ ਹਾਂ ਕੰਮ। ਅਤੇ ਅੱਜ ਤਾਂ ਇੰਨੇ ਹਾਲਾਤ ਇੱਦਾਂ ਕਿ ਬੋਲਿਆ ਵੀ ਨਹੀਂ, ਸੌਰੀ, ਬੋਲਿਆ ਵੀ ਨਹੀਂ ਜਾ ਰਿਹਾ ਮੇਰੇ ਕੋਲੋਂ ਤਾਂ, ਵਾਰ ਵਾਰ ਨਿੱਛਾਂ ਆਉਂਦੀਆਂ, ਸੌਰੀ। ਹਾਂ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਹੈ, ਹਿੰਮਤ ਕਰਕੇ ਕੋਸ਼ਿਸ਼ ਕੀਤੀ ਅਤੇ ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ, ਵਿੱਚ ਨਿੱਛਾਂ ਹੀ ਆ ਜਾਣਗੀਆਂ ਅਤੇ ਕੋਈ ਗੱਲ ਨਹੀਂ ਆ। ਫਿਰ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ। ਮੈਂ ਨਾ ਹਮੇਸ਼ਾ ਬਿਮਾਰੀ ਵੀ ਹੋਵੇ ਨਾ, ਚਾਹੇ ਕਿੰਨੀ, ਇਹ ਤਾਂ ਚਲੋ ਕੋਲਡ ਖਾਂਸੀ ਰੇਸ਼ਾ, ਜਿਹੜੀਆਂ ਵੱਡੀਆਂ ਬਿਮਾਰੀਆਂ ਆ ਜਾਂਦੀਆਂ ਨਾ, ਉਹਦੇ ਵਿੱਚ ਬੰਦਾ ਲੇਟਿਆ ਰਹਿੰਦਾ ਹੈ ਨਾ, ਪਰ ਜਦੋਂ ਇੱਦਾਂ ਦੀਆਂ ਫੀਵਰ, ਖਾਂਸੀ, ਰੇਸ਼ਾ, ਜ਼ੁਕਾਮ ਇੱਦਾਂ ਦੀ ਹੁੰਦੀਆਂ ਨਾ, ਬੰਦੇ ਨੂੰ ਉਹ ਕਮਲ ਲੱਗਦਾ ਨਾ, ਦੱਸ ਕਮਲਿਆਂ ਵਾਂਗੂ ਨਿੱਛਾਂ ਆਉਂਦੀਆਂ, ਨੱਕ ਨੂੰ ਵਾਰ-ਵਾਰ ਸਾਫ਼ ਕਰੀ ਜਾਓ ਅਤੇ ਅੱਖਾਂ 'ਚੋਂ ਪਾਣੀ ਆਈ ਜਾਂਦਾ ਰਹਿੰਦਾ। ਪੁੱਛੋ ਨਾ ਜਿਹੜੇ ਹਾਲ ਹੁੰਦੇ ਆ ਨਾ ਬੰਦੇ ਦੇ, ਗਲਾ ਪੱਕ ਜਾਂਦਾ, ਗਲਾ ਵੀ ਬੋਲਿਆ ਨਹੀਂ ਜਾਂਦਾ ਪਿਆ ਅਤੇ ਬੰਦਾ ਕਰੇ ਵੀ ਕੀ। ਬਸ ਇਹੀ ਹੈ ਨਾ ਕਿ ਮੈਡੀਸਿਨ ਲੈਣ, ਗਰਾਰੇ ਕਰਨੇ ਆ, ਥੋੜ੍ਹਾ ਪਾਣੀ ਕੋਸਾ ਪੀਣਾ ਅਤੇ ਹੌਲੀ ਹੌਲੀ ਆਪਣੇ ਆਪ ਠੀਕ ਹੋ ਜਾਊਗਾ। ਕਿਉਂਕਿ ਨਾ ਜਦੋਂ ਇੱਦਾਂ ਅਲਰਜੀ, ਮੈਨੂੰ ਵੈਸੇ ਵੀ ਡਸਟ ਤੋਂ ਬੜੀ ਅਲਰਜੀ ਰਹਿੰਦੀ ਹੁੰਦੀ ਹੈ ਅਤੇ ਹੁਣ ਦੀਵਾਲੀ ਕਰਕੇ ਹਰ ਕੋਈ ਬੰਦਾ ਆਪਣੇ ਘਰਾਂ 'ਚ ਡਸਟਿੰਗ ਕਰ ਰਿਹਾ। ਕੱਲ੍ਹ ਸਕੂਲ ਦੀ ਵੀ ਡਸਟਿੰਗ ਹੈ, ਪਰਸੋਂ ਸਕੂਲ ਦੀ ਥੋੜ੍ਹੀ ਬਹੁਤ ਪੂਜਾ ਹੋ ਜਾਂਦੀ ਹੈ ਅਤੇ ਪਰ ਕੱਲ੍ਹ ਤਾਂ ਹੈਗੀ ਆ, ਫਿਰ ਆਪਣੀ ਕਲਾਸ ਨੂੰ ਵੀ ਕਰਾਉਣਾ ਪੈਣਾ। ਬੁਰੇ ਹਾਲ ਤੇ ਪਹਿਲਾਂ ਹੀ ਹੈ, ਥੋੜ੍ਹੇ ਬਹੁਤੇ ਹੋਰ ਹੋ ਜਾਣਗੇ, ਕੋਈ ਗੱਲ ਨਹੀਂ। ਪਰ ਆਪਾਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਜਿਹੜਾ ਕੰਮ ਹੁੰਦਾ, ਵਰਕ ਹੁੰਦਾ, ਆਪਣੀ ਡਿਊਟੀ ਆ, ਉਹ ਕਰਨੀ ਆ। ਨਹੀਂ ਤਾਂ ਭਾਈ ਪੰਜ ਛੁੱਟੀਆਂ ਅੱਗੇ ਦੀਵਾਲੀ ਦੀਆਂ ਅਤੇ ਉਹ ਸਾਰੀਆਂ ਹੀ ਕੱਟੀਆਂ ਜਾਣੀਆਂ ਜੇ ਹੁਣ ਦੋ ਦਿਨ ਨਾ ਗਏ, ਅਤੇ ਉਹ ਵੀ ਜਾਣਾ ਵੀ ਪੈਣਾ ਹੈ ਨਾ, ਭਾਵੇਂ ਬੁਖਾਰ ਹੈ, ਕੁਛ ਹੈ, ਫਿਰ ਬਾਅਦ ਚੋਂ ਰੈਸਟ ਕਰ ਲਾਂਗੇ, ਕੋਈ ਗੱਲ ਨਹੀਂ। ਅਤੇ ਦੀਵਾਲੀ ਵੀ ਆਪਣੀ ਕਾਹਦੀ ਹੁੰਦੀ ਹੈ, ਜਿਹੜੇ ਮਨ ਦੀਆਂ ਖੁਸ਼ੀਆਂ ਨਾਲ ਹੁੰਦੀ ਹੈ, ਹੈ ਨਾ। ਹਰ ਇੱਕ ਬੰਦਾ ਮਨ ਖੁਸ਼ ਹੈ ਅਤੇ ਦੀਵਾਲੀਆਂ, ਸਿਹਤ ਠੀਕ ਹੈ ਤਾਂ ਵੀ ਚੰਗੀਆਂ ਲੱਗਦੀਆਂ, ਪਰ ਘਰ ਦੇ ਵਿੱਚ ਜੀਆਂ ਦੇ ਘਾਟ ਨਾਲ ਦੀਵਾਲੀ ਤਾਂ ਸਾਡੀ ਫਿੱਕੀ ਰਹਿੰਦੀ।